ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲਾ ਛੱਡਿਆ ਸੀ ਆਪਣੇ ਪਰਿਵਾਰ ਸਮੇਤ। ਹਰ ਜੀ ਨੂੰ ਆਪਣਾ ਘਰ ਕਿੰਨਾ ਪਿਆਰਾ ਹੁੰਦਾ ਆ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੇ ਵਾਸਤੇ ਧਰਮ ਨੂੰ ਬਚਾਉਣ ਦੀ ਖਾਤਰ, ਹੱਕ ਸੱਚ ਦੀ ਲੜਾਈ ਵਾਸਤੇ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲਾ ਛੱਡਤਾ। ਝੂਠੀਆਂ ਕਸਮਾਂ ਖਾਧੀਆਂ ਮੁਗਲ ਰਾਜਾ ਨੇ, ਤੇ ਜਾਣੀ ਜਾਣ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਫਿਰ ਵੀ ਮਹਾਰਾਜ ਨੇ ਮਾਤਾ ਜੀ ਦੀ, ਮਾਤਾ ਗੁਜਰੀ ਜੀ ਦੀ ਅਤੇ ਸਿੱਖਾਂ ਦੀ, ਜਿੰਨੇ ਵੀ ਸਿੱਖ ਸੀਗੇ ਅਨੰਦਪੁਰ ਸਾਹਿਬ ਦੇ ਕਿਲੇ ਵਿੱਚ, ਸਭ ਦੇ ਬੇਨਤੀ ਸਵੀਕਾਰ ਕਰਕੇ ਤੇ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲਾ ਆਪਣੇ ਪਰਿਵਾਰ ਸਮੇਤ ਛੱਡ ਦਿੱਤਾ। ਅੱਜ ਛੇ ਪੋਹ ਆ। ਸੋ ਅੱਜ ਜਿਹੜਾ ਆ ਮਹਾਰਾਜ ਨੇ ਉਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਰਾਜ ਦੇ ਮਤਲਬ ਕਿ ਜਿਵੇਂ ਆਪਾਂ ਕਹਿੰਦੇ ਆ ਕਿ ਵੀ ਹਰ ਇੱਕ ਮਤਲਬ ਕਿ ਗੁਰਦੁਆਰਾ ਸਾਹਿਬ ਜਿਹੜੇ ਆ ਸਫਰ ਸ਼ਹਾਦਤ ਨੂੰ ਸਮਰਪਿਤ ਜਿਹੜੇ ਆ ਛੇ ਦਿਨ ਸੱਤ ਦਿਨ ਲਈ ਕੀਰਤਨ ਹੋਣਦੇ ਆ, ਤੇ ਅਸੀਂ ਵੀ ਇੱਕ ਛੋਟੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਕਰਦੇ ਪਏ ਆ, ਤੇ ਅਸੀਂ ਵੀ ਇੱਕ ਸ਼ਬਦ ਜਿਹੜਾ ਆ ਮਹਾਰਾਜ ਦੀ ਹਜ਼ੂਰੀ ਵਿੱਚ ਬੋਲਣ ਜਾ ਰਹੇ ਹਾਂ, ਤੇ ਪ੍ਰਵਾਨ ਕਰਿਓ ਜੀ। ਆਦ ਜੁਗਾਦ ਭਗਤਨ ਕਾ ਰਾਖਾ, ਆਦ ਜੁਗਾਦ ਭਗਤਨ ਕਾ ਰਾਖਾ, ਆਦ ਜੁਗਾਦ ਭਗਤਨ ਕਾ ਰਾਖਾ। ਉਸਤਤ ਕਰ ਕਰ ਜੀਵਾ, ਉਸਤਤ ਕਰ ਕਰ ਜੀਵਾ, ਆਦ ਜੁਗਾਦ ਭਗਤਨ ਕਾ ਰਾਖਾ, ਆਦ ਜੁਗਾਦ ਭਗਤਨ ਕਾ ਰਾਖਾ। ਹਰਿ ਚਰਨ ਕਮਲ ਕੀ ਟੇਕ, ਹਰਿ ਚਰਨ ਕਮਲ ਕੀ ਟੇਕ, ਸਤਿਗੁਰ ਦਿੱਤੀ ਤੁਸ ਕੇ ਬਲਰਾਮ ਜੀਓ, ਸਤਿਗੁਰ ਦਿੱਤੀ ਤੁਸ ਕੇ ਬਲਰਾਮ ਜੀਓ, ਆਦ ਜੁਗਾਦ ਭਗਤਨ ਕਾ ਰਾਖਾ, ਆਦ ਜੁਗਾਦ ਭਗਤਨ ਕਾ ਰਾਖਾ। ਹਰੇ ਅੰਮ੍ਰਿਤ ਭਰੇ ਭੰਡਾਰੇ, ਹਰੇ ਅੰਮ੍ਰਿਤ ਭਰੇ ਭੰਡਾਰੇ। ਸਭ ਕਿਛ ਹੈ ਕਰ ਤਿਸ ਕੇ ਬਲਰਾਮ ਜੀਓ, ਸਭ ਕਿਛ ਹੈ ਕਰ ਤਿਸ ਕੇ ਬਲਰਾਮ ਜੀਓ। ਆਦ ਜੁਗਾਦ ਭਗਤਨ ਕਾ ਰਾਖਾ, ਆਦ ਜੁਗਾਦ ਭਗਤਨ ਕਾ ਰਾਖਾ। ਬਾਬੁਲ ਮੇਰਾ ਵੱਡ ਸਮਰੱਥਾ, ਬਾਬੁਲ ਮੇਰਾ
ਵੱਡ ਸਮਰੱਥਾ,
ਬਾਬੁਲ ਮੇਰਾ ਵੱਡ ਸਮਰੱਥਾ, ਬਾਬੁਲ ਮੇਰਾ ਵੱਡ ਸਮਰੱਥਾ। ਕਰਨ ਕਾਰਨ ਪ੍ਰਭ ਹਾਰਾ, ਕਰਨ ਕਾਰਨ ਪ੍ਰਭ ਹਾਰਾ। ਆਦ ਜੁਗਾਦ ਭਗਤਨ ਕਾ ਰਾਖਾ, ਆਦ ਜੁਗਾਦ ਭਗਤਨ ਕਾ ਰਾਖਾ। ਜਿਸ ਸਿਮਰਤ ਦੁਖ ਕੋਇ ਨ ਲਾਗੈ, ਜਿਸ ਸਿਮਰਤ ਦੁਖ ਕੋਇ ਨ ਲਾਗੈ। ਪਉਜਲ ਪਾਰ ਉਤਾਰਾ, ਪਉਜਲ ਪਾਰ ਉਤਾਰਾ। ਆਦ ਜੁਗਾਦ ਭਗਤਨ ਕਾ ਰਾਖਾ, ਆਦ ਜੁਗਾਦ ਭਗਤਨ ਕਾ ਰਾਖਾ। ਉਸਤਿ ਕਰ ਕਰ ਜੀਵਾ, ਉਸਤਿ ਕਰ ਕਰ ਜੀਵਾ, ਉਸਤਿ ਕਰ ਕਰ
ਜੀਵਾ,
ਉਸਤਿ ਕਰ ਕਰ ਜੀਵਾ। ਆਦ ਜੁਗਾਦ ਭਗਤਨ ਕਾ ਰਾਖਾ, ਆਦ ਜੁਗਾਦ ਭਗਤਨ ਕਾ ਰਾਖਾ। ਨਾਨਕ ਨਾਮ ਮਹਾਰਸ ਮੀਠਾ, ਨਾਨਕ ਨਾਮ ਮਹਾਰਸ
ਮੀਠਾ,
ਨਾਨਕ ਨਾਮ ਰਸ ਮੀਠਾ, ਨਾਨਕ ਨਾਮ
ਮਹਾਰਸ ਮੀਠਾ।
ਆਂਦਨ ਮਨ ਤਨ ਪੀਵਾ, ਆਂਦਨ ਮਨ ਤਨ
ਪੀਵਾ।
ਆਦ ਜੁਗਾਦ ਭਗਤਨ ਕਾ ਰਾਖਾ, ਆਦ ਜੁਗਾਦ ਭਗਤਨ ਕਾ ਰਾਖਾ। ਉਸਤਤ ਕਰ ਕਰ ਜੀਵਾ, ਉਸਤਤ ਕਰ ਕਰ ਜੀਵਾ। ਆਦ ਜੁਗਾਦ ਭਗਤਨ ਕਾ ਰਾਖਾ, ਆਦ ਜੁਗਾਦ ਭਗਤਨ ਕਾ ਰਾਖਾ, ਆਦ ਜੁਗਾਦ ਭਗਤਨ ਕਾ ਰਾਖਾ, ਭਗਤਨ ਕਾ ਰਾਖਾ, ਭਗਤਨ ਕਾ ਰਾਖਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।